ਨਸ਼ਿਆਂ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਵਿੱਚ ਨਸ਼ਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਵੱਧ ਗਿਆ, ਜਿਸ ਕਾਰਨ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹਨਾਂ ਦੇ ਘਰ ਬਰਬਾਦ ਹੋਏ ਆ। ਇੱਕ ਅਜਿਹਾ ਮਾਮਲਾ ਰਜਾਦੇ ਤੋਂ ਵੇਖਣ ਨੂੰ ਮਿਲਿਆ ਕਿ ਜਿਸ ਨੇ ਇੱਕ ਸਾਲ ਪਹਿਲਾਂ ਉਸ ਦੀ ਸ਼ਾਦੀ ਹੁੰਦੀ ਆ, ਉਸ ਤੋਂ ਬਾਅਦ ਨਸ਼ੇ ਕਰਨ ਕਰਕੇ ਆਪਣੀ ਪਤਨੀ ਨੂੰ ਇਸ ਕਦਰ ਕੁੱਟਿਆ ਕਿ ਉਸ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਤੇ ਕੀ ਨਾਮ ਆ ਜੀ?
ਹਾਂਜੀ, ਮੇਰਾ ਨਾਮ ਕੁਲਵਿੰਦਰਜੀਤ ਕੌਰ ਵਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰਜੀਤ ਕੌਰ।
ਕੀ ਹੋਇਆ ਸਾਰਾ ਮਾਮਲਾ?
ਮੇਰੇ ਨਾਲ ਮਤਲਬ ਇਹੋ ਜਿਹੀਆਂ ਬੀਤਦੀਆਂ, ਮੈਨੂੰ ਤਾਂਦੇ ਮਿਹਣੇ ਦਿੰਦੇ ਆ। ਪਹਿਲਾਂ ਮੇਰੇ ਪਿਤਾ ਦੀ ਡੈਥ ਹੋ ਗਈ, ਫਿਰ ਬਾਅਦ ਚ ਮੇਰੀ ਸ਼ਾਦੀ ਕੀਤੀ ਤੇ ਸ਼ਾਦੀ ਤੋਂ ਬਾਅਦ ਚ ਥੋੜਾ ਸਮਾਂ ਪੈ ਗਿਆ, ਮੇਰੀ ਮਾਤਾ ਜੀ ਦੀ ਡੈਥ ਹੋ ਗਈ। ਡੈਥ ਤੋਂ ਬਾਅਦ ਆਪਾਂ ਦਾਜ ਦੇ ਨਹੀਂ ਸਕੇ। ਮੈਨੂੰ ਚੁੰਨੀਆਂ ਲਾਉਂਦੇ ਰਹਿੰਦੇ ਆ ਘਰ ਦੇ ਵਿੱਚ, ਕਦੀ ਮੈਨੂੰ ਕਿਸ ਤਰ੍ਹਾਂ ਸਤਾਉਂਦਾ ਤੇ ਕਦੀ ਤਾਨੇ ਮਿਹਣੇ ਮਾਰਦਾ, ਤੂੰ ਤੇ ਇੰਨੇ ਚਿਰ ਦਾ ਨਹੀਂ ਦਾਜ ਦੇਣਾ, ਤੇਰੇ ਭੈਣ ਭਰਾਵਾਂ ਨੂੰ ਦਾਜ ਨਹੀਂ ਦਿੱਤਾ ਅਜੇ ਤੱਕ। ਮੈਂ ਕਿਹਾ ਵੀ ਕਮਰੇ ਪਾਓ ਤੇ ਦਾਜ ਕੋਈ ਨਹੀਂ, ਮਾਪੇ ਜਿਹੜੇ ਧੀਆਂ ਨੂੰ ਦਿੰਦੇ ਦਿੰਦੇ ਹੁੰਦੇ ਆ। ਬਾਕੀ ਇਹ ਗੱਲ ਕਿ ਬੱਚਿਆਂ ਤੋਂ ਵੀ ਇਹ ਮਤਲਬ ਸਤਾਉਂਦਾ ਕਿ ਤੈਨੂੰ ਮੈਂ ਛੱਡ ਦੇਣਾ ਵਾ, ਤੇਰਾ ਕੋਈ ਬੱਚਾ ਨਹੀਂ ਆ। ਬਾਕੀ ਇਹ ਗੱਲ ਵਾ, ਨਿੱਕੀਆਂ ਮੋਟੀਆਂ ਗੱਲਾਂ ਤੋਂ ਇਹ ਸਤਾਉਂਦਾ। ਬਾਕੀ ਮੇਰਾ ਸਹੁਰਾ ਸਾਹਿਬ ਗਵਾਹ ਵਾ, ਉਹਨੂੰ ਪੁੱਛਿਓ ਕਿ ਕਿਹੜੀ ਕਿਹੜੀ ਗੱਲ ਹੁੰਦੀ ਆ। ਜੋ ਮੇਰੀ ਸੱਸ ਵਾ, 25-25 ਦਿਨ ਹੁਣ ਜਿੱਦਣ ਮਤਲਬ ਦਾਰੂ ਪੀ ਕੇ ਆਇਆ, ਉਹਨੂੰ ਆਉਂਦਿਆਂ ਨੂੰ ਮੈਂ ਉਹਦੀ ਸੇਵਾ ਪਾਣੀ ਕੀਤੀ, ਫੁਲਕਾ ਛਕਾਇਆ।
ਹੁਣ ਤੁਹਾਡੇ ਨਾਲ ਕੀ ਹੋਇਆ? ਕਿੱਦਾਂ ਮਾਰਿਆ?
ਫੁਲਕਾ ਛਕਾ ਕੇ ਆਪਾਂ ਮਤਲਬ ਚਲੋ ਸੌਣ ਦਾ ਟਾਈਮ ਹੋਇਆ, ਆਪਾਂ ਸੁੱਤੇ ਵੀ। ਬਾਕੀ ਇਹ ਗੱਲ ਕਿ ਉਹਨੇ ਉੱਠ ਕੇ ਤੇ ਆਪਣੇ ਦਾਰੂ ਉਹਨੂੰ ਨਹੀਂ ਪਚੀ ਜਾਂ ਕੁਛ ਵੀ ਹੋਇਆ, ਮਤਲਬ ਉਹਨੇ ਮੈਨੂੰ ਇਹ ਮਤਲਬ ਕੁੱਟਣਾ ਸ਼ੁਰੂ ਕਰ ਦਿੱਤਾ। ਬਾਕੀ ਪੱਖੇ ਪੁੱਖੇ ਚੁੱਕ ਕੇ ਮਾਰੇ ਤੇ ਬਾਕੀ ਮਾਤਾ ਨੂੰ ਨਹੀਂ ਕੁਛ ਆਖਿਆ, ਨਾ ਆਪਣੇ ਬਾਪ ਨੂੰ ਕੁਛ ਆਖਿਆ। ਮੈਨੂੰ ਮਤਲਬ ਇਹੋ ਜਿਹਾ ਕੁੱਟਿਆ ਕਿ ਜਿਹੜਾ ਕੋਈ ਹਿਸਾਬ ਨਹੀਂ। ਮੈਂ ਗੁਆਂਢੀਆਂ ਨੂੰ ਆਖਿਆ ਜੇ ਕੋਈ ਹੈ ਤੇ ਮੈਨੂੰ ਛਡਾ ਲਓ, ਅੱਜ ਮੈਨੂੰ ਬਚਾ ਲਓ, ਅੱਜ ਮੈਂ ਮਰ ਜਾਣਾ। ਮੌਤ ਮੇਰੇ ਤੇ ਆ ਗਈ, ਪਰ ਮੈਂ ਰੱਬ ਨੂੰ ਯਾਦ ਕੀਤਾ। ਪਰ ਰੱਬ ਨੂੰ ਯਾਦ ਕਰਕੇ ਮੈਂ ਕਿਹਾ ਕਿ
ਹੁਣ ਇਹਦੇ ਮਾਮਲੇ ਦੇ ਵਿੱਚ ਪੁਲਿਸ ਨੂੰ ਤੁਸੀਂ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ।
ਥਾਣਾ?
ਹਾਂਜੀ।
ਕਿਹੜੇ ਥਾਣੇ, ਕੀ ਦਰਖਾਸਤ ਦਿੱਤੀ?
ਹਾਂਜੀ, ਸੇਖਵਾਂ ਥਾਣੇ ਦੇ ਵਿੱਚ ਦਿੱਤੀ। ਜੋ ਮੇਰੇ ਨਾਲ ਬੀਤੀਆਂ, ਮੇਰੇ ਨਾਲ ਹੋਈਆਂ, ਉਹਨੂੰ ਵੀ ਇਸੇ ਤਰ੍ਹਾਂ ਹੋਣਾ ਚਾਹੀਦਾ।
ਇਹ ਤੁਹਾਨੂੰ ਦਾਖਲ ਕਿਹਨੇ ਕਰਾਇਆ ਹਸਪਤਾਲ ਦੇ ਵਿੱਚ?
ਇਨਸਾਫ। ਦਾਖਲ ਮਤਲਬ ਮੇਰੇ ਆਏ ਪੇਕਿਆਂ ਦੇ ਪਰਿਵਾਰ ਦੇ ਵਿੱਚੋਂ ਮੇਰੇ ਜੀਜੇ, ਭੈਣ, ਜੀਜੇ, ਉਹਨਾਂ ਨੇ ਮੇਰੀ ਖਬਰ ਸੁਣੀ ਤੇ ਮੈਨੂੰ ਪਹੁੰਚਾਇਆ, ਹਸਪੀਟਲ ਤੱਕ ਪਹੁੰਚਾਇਆ।
ਤੇ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਹਾਂਜੀ, ਹਾਂਜੀ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਕੋਲ ਇਹੋ ਮੰਗ ਕਰਨੇ ਵੀ ਜਿੱਦਾਂ ਮੇਰੀ ਹਾਲਤ ਹੋਈ ਆ, ਨਾ ਮੇਰੇ ਮੋਢਿਆਂ ਤੋਂ ਉੱਠਿਆ ਜਾਂਦਾ, ਨਾ ਮੇਰੀ ਧੌਣ ਤੋਂ ਉੱਠਿਆ ਜਾਂਦਾ, ਮੇਰੇ ਮਣਕਿਆਂ 'ਚ ਫਰਕ ਪੈ ਗਿਆ ਸਾਰੇ ਵਿੱਚ, ਤੇ ਇਹਨੂੰ ਵੀ ਇਸੇ ਤਰ੍ਹਾਂ ਸਜ਼ਾ ਦਿੱਤੀ ਜਾਏ।
ਹੁਣ ਤੁਸੀਂ ਜਾਣਾ ਨਹੀਂ ਚਾਹੁੰਦੇ?
ਜਾਣਾ ਚਾਹੁੰਦੀ, ਇਹਨੂੰ ਬੰਦਾ ਬਣਾਓ, ਉੱਥੇ ਵਸੂਗੀ, ਬੰਦਾ ਬਣਾ ਦਿਓ ਇਹਨੂੰ। ਹਾਂਜੀ।
ਇਹ ਪੇਸ਼ੈਂਟ ਜਿਹੜਾ ਦਾਖਲ ਤੁਹਾਡੇ ਕੋਲ ਹੋਇਆ ਵਾ, ਕੀ ਮਾਮਲਾ?
ਇਹ ਵਾਲਾ ਕੁਲਵਿੰਦਰਜੀਤ ਕੌਰ ਜਿਹੜਾ ਪੇਸ਼ੈਂਟ ਹੈ, ਇਹ ਲੜਾਈ ਝਗੜੇ ਦਾ ਪੇਸ਼ੈਂਟ ਹੈ, ਐਮਐਲਸੀ ਪੇਸ਼ੈਂਟ ਹੈ, ਡਾਕਟਰ ਸ਼ਮਸ਼ੇਰ ਸਿੰਘ ਦੇ ਅੰਡਰ ਹੈ। ਉਹਨਾਂ ਨੇ ਇਹਨਾਂ ਨੂੰ ਦਾਖਲ ਕੀਤਾ, ਰਜਾਦਾ ਪਿੰਡ ਦਾ ਪੇਸ਼ੈਂਟ ਹੈਗਾ।
ਓਕੇ ਸਰ।